ਅੱਜ ਜੀ ਪਿੰਡ ਸੋਜਾ ਇਹ ਡੇਰਾ ਜੀ ਬਾਬਾ ਲਵਦਾਸ ਜੀ ਦਾ ਤੇ ਸਾਡੇ ਮੌਜੂਦਾ ਸੰਜੀ ਵੀ ਬੈਠੇ ਨੇ ਇੱਥੇ ਔਰ ਬੜਾ ਮਨ ਖੁਸ਼ ਹੋਇਆ ਜੀ ਇੱਥੇ ਆ ਕੇ ਤੇ ਇੱਥੇ ਪਹਿਲਾ ਹਰਿਆਵਲਾ ਸੀ ਜਿਹੜਾ ਹੋਰ ਹਰਿਆਵਲ ਚ ਜਿਹੜਾ ਵਾਅਦਾ ਕਰਨਾ ਚਾਹੁੰਦੇ ਆ ਇੱਕ ਸਾਡੀ ਪੰਜਾਬ ਦੀ ਉਹ ਆ ਰਵੈਤਾ ਜੀ ਮੈਂ ਹਰ ਥਾਂ ਤੇ ਗੱਲ ਕਹਿਣਾ ਹੁੰਦਾ ਰੁੱਖ ਲਾ ਲਈਏ ਧੀਆਂ ਨੂੰ ਬਚਾ ਲਈਏ ਜੇ ਹੱਸਦਾ ਪੰਜਾਬ ਦੇਖਣਾ ਇਹ ਦੋ ਚੀਜ਼ਾਂ ਜੀ ਜੇ ਆਉਣ ਵਾਲੇ ਸਮੇਂ 'ਚ ਅਸੀਂ ਪਰਿਵਾਰ ਵਧਾਉਣੇ ਆ ਆਪਣੀਆਂ ਨਸਲਾਂ ਵਧਾਉਣੀਆਂ ਸਾਨੂੰ ਧੀਆਂ ਬਚਾਉਣੀਆਂ ਬਹੁਤ ਜ਼ਰੂਰੀਆਂ ਜੀ ਉਹਦੇ ਨਾਲ ਨਾਲ ਜੇ ਪੰਜਾਬ ਬਚਾਉਣਾ ਸਾਨੂੰ ਜਿਹੜਾ ਰੁੱਖ ਲਾਉਣੇ ਜ਼ਰੂਰੀ ਨੇ ਔਰ ਦੇਖਦੇ ਜੀ ਉਹਦੇ ਹਾਲਾਤ ਪਿਛਲੇ ਸਮੇਂ 'ਚ ਅਸੀਂ ਰੁੱਖ ਕੱਟੇ ਗਏ ਉਹਦਾ ਅੱਜ ਅਸੀਂ ਗਰਮੀ ਦਾ ਪ੍ਰਕੋਪ ਆ ਜਿਹੜਾ ਉਹ ਭੋਗ ਰਹੇ ਆ ਉਹਦੇ ਨਾਲ ਮੀਂਹ ਜਿਹੜਾ ਬੜੀ ਸਮੇਂ ਸਿਰ ਨਹੀਂ ਹੁੰਦੇ ਸਾਡੀ ਖੇਤੀ ਵੀ ਪ੍ਰਭਾਵਿਤ ਹੁੰਦੀ ਆ ਸਾਡਾ ਮਨੁੱਖ ਵੀ ਪ੍ਰਭਾਵਿਤ ਹੁੰਦਾ ਹੈ ਪੂਰੀ ਸਾਡੀ ਜਿਹੜੀ ਕਾਇਨਾਤ ਆ ਉਹਦੇ ਨਾਲ ਪਰ ਅੱਜ ਤਕਰੀਬਨ ਦੇ ਅਸੀਂ ਸਾਡੇ 200 ਦੇ ਕਰੀਬ ਬੂਟੇ ਸਾਡੇ ਪਾਸ ਨੇ ਜੀ ਔਰ ਇਹਨਾਂ ਨੂੰ ਜਿਹੜੇ ਸਾਡੇ ਮਹਾਪੁਰਸ਼ ਨੇ ਇਹਨਾਂ ਨੂੰ ਇਹ ਬਿਲਕੁਲ ਅਸੀਂ ਬੇਨਤੀ ਕੀਤੀ ਆ ਵੀ ਜਿੰਨੇ ਵੀ ਤੁਸੀਂ ਸਾਨੂੰ ਬੂਟੇ ਕਹੋਗੇ ਸਾਨੂੰ ਹੁਕਮ ਲਾਉਂਗੇ ਉਹਨੇ ਬੂਟੇ ਅਸੀਂ ਉਪਲਬਧ ਕਰਾਵਾਂਗੇ ਔਰ ਲਾ ਕੇ ਵੀ ਜਾਵਾਂਗੇ ਨਾਲ ਠੀਕ ਹੈ ਠੀਕ ਹੈ ਜੀ ਔਰ ਦੂਜੀ ਸਾਡੇ ਆ ਜਿਹੜੇ ਨੌਜਵਾਨ ਨੇ ਸਾਰੇ ਪਿੰਡ ਦੇ ਇਹ ਸੋਜਾ ਪਿੰਡ ਦੀ ਨੌਜਵਾਨੀ ਆ ਜੀ ਔਰ ਇਹਨਾਂ ਨੇ ਵੀ ਪ੍ਰਣ ਕੀਤਾ ਹੈ ਕਿ ਵੱਧ ਤੋਂ ਵੱਧ ਜਿਹੜੇ ਬੂਟੇ ਅਸੀਂ ਪਿੰਡ ਸੌਜਾ ਵਿੱਚ ਲਾਈਏ ਤਾਂ ਕਿ ਜਿਵੇਂ ਸਰਦਾਰ ਭਗਵੰਤ ਸਿੰਘ ਮਹਾਂਜੀ ਦਾ ਇੱਕ ਸੁਨੇਹਾ ਹੈ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ ਜਦ ਤੱਕ ਪੰਜਾਬ ਰੰਗਲਾ ਨਹੀਂ ਬਣੂਗਾ ਅਸੀਂ ਪਿਛਲੇ ਸਮੇਂ ਵਿੱਚ ਬਹੁਤ ਬੂਟੇ ਕੱਟੇ ਗਏ ਨੇ ਔਰ ਉਹਦੀ ਥਾਂ ਤੇ ਉਹਨੇ ਲਏ ਨਹੀਂ ਗਏ ਅੱਜ ਸਰਕਾਰ ਨੇ ਮਾਨ ਸਾਹਿਬ ਦੀ ਸਰਕਾਰ ਨੇ ਫੈਸਲਾ ਕੀਤਾ ਹੈ ਕੇ ਵੱਧ ਤੋਂ ਵੱਧ ਜਿਹੜਾ ਪੰਜਾਬ ਸਰਕਾਰ ਆ ਔਰ ਜਿਹੜੇ ਵੀ ਉਹਦੇ ਅੰਗ ਨੇ ਉਹ ਸਾਰੇ ਥਾਂ ਤੇ ਜਿੱਥੇ-ਜਿੱਥੇ ਬੈਠੇ ਨੇ ਔਰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜਿਹੜੇ ਉਹ ਬੂਟੇ ਲਾਉਣਗੇ ਔਰ ਪੰਜਾਬ ਨੂੰ ਹਰਾ-ਭਰਾ ਪੰਜਾਬ ਖੁਸ਼ਹਾਲ ਪੰਜਾਬ ਜਿਹੜਾ ਉਹ ਬਣਾਉਣ ਦੇ ਜਿਹੜੇ ਯਤਨਸ਼ੀਲ ਆ ਸਰਕਾਰ ਉਹਦੇ ਵੱਲ ਜਿਹੜੇ ਕਦਮ ਦਿਨੇ-ਦਿਨੋ ਜਿਹੜੇ ਆ ਹਜ਼ਾਰਾਂ ਦੀ ਤਦਾਦ ਚ ਲੱਖਾਂ ਦੀ ਤਦਾਦ ਚ ਬੂਟੇ ਲੱਗ ਰਹੇ ਆ ਔਰ ਸਾਨੂੰ ਆਸ ਆ ਕਿ ਇਹ ਇੱਕ ਮਹਿਮਾ ਚਲਾਈ ਜਿਹੜੀ ਬਿਢੀ ਗਈ ਆ ਔਰ ਮੈਂ ਇੱਕ ਚੇਅਰਮੈਨ ਅੰਬੀਅੰਟ ਟ੍ਰਸਟ ਨਾਭਾ ਦੇ ਔਰ ਜਿਹੜੇ ਵੀ ਉਹਦੇ ਅੰਗ ਨੇ ਉਹ ਸਾਰੇ ਥਾਂ ਤੇ ਜਿੱਥੇ-ਜਿੱਥੇ ਬੈਠੇ ਨੇ ਔਰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜਿਹੜੇ ਉਹ ਬੂਟੇ ਲਾਉਣਗੇ ਔਰ ਪੰਜਾਬ ਨੂੰ ਹਰਾ-ਭਰਾ ਪੰਜਾਬ ਖੁਸ਼ਹਾਲ ਪੰਜਾਬ ਜਿਹੜਾ ਉਹ ਬਣਾਉਣ ਦੇ ਜਿਹੜੇ ਯਤਨਸ਼ੀਲ ਆ ਸਰਕਾਰ ਉਹਦੇ ਵੱਲ ਜਿਹੜੇ ਕਦਮ ਦਿਨੇ-ਦਿਨੋ ਜਿਹੜੇ ਆ ਹਜ਼ਾਰਾਂ ਦੀ ਤਦਾਦ ਚ ਲੱਖਾਂ ਦੀ ਤਦਾਦ ਚ ਬੂਟੇ ਲੱਗ ਰਹੇ ਆ ਔਰ ਸਾਨੂੰ ਆਸ ਆ ਕਿ ਇਹ ਇੱਕ ਮਹਿਮਾ ਚਲਾਈ ਜਿਹੜੀ ਬਿੱਢੀ ਗਈ ਆ ਔਰ ਮੈਂ ਇੱਕ ਚੇਅਰਮੈਨ ਇਨਵਰਨਮੈਂਟ ਟ੍ਰਸਟ ਨਾਭਾ ਦੇ ਨਾਤੇ ਮੈਂ ਤੇ ਮੇਰੀ ਟੀਮ ਪੂਰੀ ਜਿਹੜੀ ਆ ਇਹਦੇ ਨਾਲ ਜਿਹੜੀ ਆ ਪੂਰੀ ਅਸੀਂ ਯਤਨਸ਼ੀਲਾ ਕਿ ਨਾਬੇ ਦੇ ਆਲੇ-ਦਾਲੇ ਜਿੰਨੇ ਵੀ ਸਾਨੂੰ ਜਗ੍ਹਾ ਮਿਲਦੀ ਆ ਬੂਟਿਆਂ ਨੂੰ ਔਰ ਯੋਗ ਸਥਾਨ ਮਿਲਦਾ ਹੈ ਕਿ ਬੂਟੇ ਲਾਉਣਾ ਨਹੀਂ ਉਹ ਤੋਂ ਬਾਅਦ ਉਹਦੀ ਜਿਹੜੀ ਸਾਂਭ-ਸਮਵਾਲ ਆ ਉਹ ਵੀ ਬਹੁਤ ਜ਼ਰੂਰੀ ਆ ਉਹਨੂੰ ਮੱਦੇਨਜ਼ਰ ਰੱਖ ਕੇ ਅਸੀਂ ਬੂਟਿਆਂ ਦੀ ਮਹਿਮਲਾ ਰਿਆ ਉਹਦੇ 'ਚ ਤੁਹਾਨੂੰ ਹੋਰ ਦੱਸੂਗਾ ਜੀ ਜਿਹੜੇ ਬੂਟੇ ਅਸੀਂ ਚੂਜ਼ ਕੀਤੇ ਨੇ ਠੀਕ ਹੈ ਜੀ ਉਹਦੇ 'ਚ ਕੁ ਫਲਦਾਰ ਬੂਟੇ ਨੇ ਜ਼ਿਆਦਾ ਠੀਕ ਹੈ ਜੀਦੇ ਚ ਨਿੰਮ ਜਮਣ ਪੀਪਲ ਹੋਰ ਜਿਹੜੇ ਆਪਣਾ ਜਮਣ ਹੋ ਗਿਆ ਆਵਲਾ ਹੋ ਗਿਆ ਆਂਬ ਹੋ ਗਿਆ ਅਮਰੂਦ ਹੋ ਗਿਆ ਠੀਕ ਹੈ ਜੀ ਇਹ ਸਾਰੇ ਵਿੱਚ ਫਲਦਾਰ ਬੂਟੇ ਵੀ ਨੇ ਵਿੱਚ ਛਾਂਦਾਰ ਬੂਟੇ ਵੀ ਨੇ ਉਹਦੇ ਨਾਲ ਨਾਲ ਅਸੀਂ ਰਵਾਇਤੀ ਜਿਹੜੇ ਬੂਟੇ ਨੇ ਜਿਹੜੇ ਖਤਮ ਹੋ ਗਏ ਪੀਪਲ ਹੈ ਬੋੜ ਹੈ ਤੇ ਨਿੰਮ ਹੈ ਇਹ ਬੂਟਿਆਂ ਨੂੰ ਵੀ ਅਸੀਂ ਜਿਹੜਾ ਬਰਬਰ ਸਥਾਨ ਜਿਹੜਾ ਬਣਦਾ ਸਥਾਨ ਦੇ ਰਹੇ ਆਂ ਤਾਂ ਕਿ ਜਿਹੜੇ ਸਾਡਾ ਇੱਕ ਗੱਲ ਹੋਰ ਆ ਜਿਵੇਂ ਉਹ ਪਿੱਛੇ ਜੇ ਜਿਹੜੀ ਰਾਂਕੀ ਅੱਟੀ ਹੈ ਬੂਟਿਆਂ ਨੂੰ ਬਹੁਤ ਅੱਜ ਲੱਗੀ ਪੰਜਾਬ ਦੇ ਵਿੱਚ ਤੁਸੀਂ ਲਾ ਰਹੇ ਹੋ ਤੇ ਕਈ ਨਹੀਂ ਦੇਖੋ ਜਿਹੜਾ ਨਾ ਕਹਿੰਦਾ ਮਾਲੀ ਦਾ ਕੰਮ ਪਾਣੀ ਪਾਉਣਾ ਬਸ ਕੰਮ ਪਾਉਣਾ ਅਸੀਂ ਤਾਂ ਜਿਹੜਾ ਇੱਕ ਮਾਲੀ ਦਾ ਕੰਮ ਕਰ ਰਹੇ ਹਾਂ ਦੇਖੋ ਉਹ ਵੀ ਸਾਡੇ ਭਰਾ ਨੇ ਉਹ ਥੋੜੀ ਜੀ ਆਪਣੀ ਉਹਦੇ ਲਈ ਵੀ ਸਾਫ ਸਫਾਈ ਹੋ ਜਾ ਕੁਝ ਪੱਤੇ ਜਨੂੰ ਅੱਗ ਲਾਉਂਦੇ ਆ ਉਹਦੇ ਨਾਲ ਕਈ ਵਾਰ ਤਾਂ ਸਾਡੇ ਜਿਹੜੇ ਕੁਦਰਤੀ ਜਾਨਵਰ ਨੇ ਉਹ ਵੀ ਮਰ ਰਹੇ ਨੇ ਔਰ ਕਈ ਸਾਡੇ ਜਿਹੜੇ ਆਲਨੇ ਨੇ ਉਹ ਵੀ ਵਿੱਚ ਜਲੇਗੇ ਔਰ ਸਾਡੇ ਖੇਤਾਂ ਨੂੰ ਵੀ ਨੁਕਸਾਨ ਹੋਇਆ ਮੇਰੀ ਅਪੀਲ ਕਰਦੇ ਹਾਂ ਵੀ ਅੱਗਾ ਹਾਂ ਅਸੀਂ ਤਾਂ ਜੀ ਉਹਨਾਂ ਨੂੰ ਪਹਿਲਾਂ ਵੀ ਅਪੀਲ ਕਰਦੇ ਹਾਂ ਤੇ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਆਪਾਂ ਵਾਤਾਵਰਨ ਦੀ ਜੇ ਸੰਭਾਲ ਕਰਨੀ ਆ ਠੀਕ ਹੈ ਅਸੀਂ ਅੱਗ ਲਾਉਣ ਵਾਲੇ ਜਿਉ ਨਹੀਂ ਅਸੀਂ ਪੰਜਾਬ ਨੂੰ ਹਰਾ ਭਰਾ ਦੇਖਣਾ ਚਾਹੁੰਦੇ ਹਾਂ ਉਹ ਵੀਰ ਵੀ ਛੋਟੇ ਜੇ ਮਫਾਦ ਲਈ ਇਹ ਇੱਕ ਬਣੀ ਵੀ ਆदत ਅਨਸਾਰ ਉਹਨੂੰ ਬਦਲਣ ਦੀ ਕੋਸ਼ਿਸ਼ ਕਰਨਗੇ ਮੈਂ ਅਪੀਲ ਕਰੂੰਗਾ ਤੇ ਉਹਦੇ ਨਾਲ ਜਿੱਥੇ ਸਾਨੂੰ ਜਗ੍ਹਾ ਮਿਲਦੀ ਆ ਸਾਨੂੰ ਲਾਓ ਹੁਕਮ ਲਾਓ ਫੋਨ ਕਰੋ ਮੇਰਾ ਵੀ ਮੈਂ ਅਸੀਂ ਬੂਟੇ ਲਾਉਣੇ ਆ ਜੀ ਅਸੀਂ ਬੂਟੇ ਵੀ ਉਹ ਲੌਭਤ ਕਰਾਂਗੇ ਲਾ ਕੇ ਵੀ ਜਾਵਾਂਗੇ ਲੋ ਸਰਕਾਰ ਵੱਲੋਂ ਫੁੱਲ ਯੋਗਦਾਨ ਪਾਇਆ ਹੈ ਦੇਖੋ ਜੀ ਸਰਕਾਰ ਪੂਰੇ ਆਪਣੇ ਉਹਦੇ ਚ ਆਪਣੇ ਜਿਹੜੇ ਯਤਨਸ਼ੀਲ ਆ ਕਿ ਇਹਨਾਂ ਨੂੰ ਵੱਧੋ ਵੱਧ ਜਿਹੜੇ ਬੂਟੇ ਆ ਫਲਦਾਰ ਬੂਟੇ ਤੇ ਸ਼ਾਨਦਾਰ ਬੂਟੇ ਲਾਏ ਜਾਣ ਕਿਉਂਕਿ ਸਾਡੇ ਜਿੱਥੇ ਅਸੀਂ ਆਪਣੀ ਛਾਂ ਲੈਣੀ ਆ ਅਸੀਂ ਪੰਛੀਆਂ ਦਾ ਵੀ ਖਿਆਲ ਰੱਖਣਾ ਹੈ ਕਿ ਪਿਛਲੇ ਸਮੇਂ ਚ ਪੰਛੀ ਘਟਦੇ ਜਾ ਰਹੇ ਨੇ ਠੀਕ ਹੈ ਔਰ ਪੰਛੀਆਂ ਨੂੰ ਅਸੀਂ ਜਿਹੜਾ ਉਹਨਾਂ ਨੂੰ ਜੇ ਉਹ ਮਰੂਤ ਦਾ ਬੂਟਾ ਕੁਝ ਉਹ ਖਾਣਗੇ ਕੁਝ ਸਾਡੇ ਆਉਣ ਵਾਲੀਆਂ ਨਸਲਾਂ ਖਾਣਗੀਆਂ ਜੀ ਤੇ ਅਸੀਂ ਆਉਣ ਵਾਲੀ ਨਸਲਾਂ ਲਈ ਇਹ ਕੰਮ ਕਰ ਰਹੇ ਹਾਂ ਠੀਕ ਹੈ ਹਾਂ ਉਹ ਵਾਇਗਰੀ ਦਾ ਖਾਲਸਾ ਛਿੜੀ ਵਾਇਗਰੀ ਦੀ ਫਤਿਹ ਹਾਂਜੀ ਹਜਰ ਬੂਟੇ ਲਗਾਏ ਗਏ ਨੇ ਡੇਰੇ ਦੇ ਵਿੱਚ ਹਾਂ ਆ ਵੀ ਬੜੇ ਧੰਨਵਾਦੀ ਹਾਂ ਭਾਈ ਡੇਰੇ ਗੱਲ ਕਰ ਗਿਨਿਓ ਜਿਹੜੇ ਨਕਰ ਜਾ ਤੁਸੀਂ ਸਾਡਾ ਮਹਾਨ ਹੁੰਤਾ ਬਹੁਤ ਵਧੀਆ ਕੋ ਤੁਹਾਡਾ ਉਪਰਾਲਾ ਹੈ ਮੈਂ ਇਸ ਤੋਂ ਸੰਤ ਪਹਿਨੀ ਕਰਦੇ ਰਹੇ ਨੇ ਨਾਲ ਨਾਲ ਪਹਿਲੇ ਸੰਤ ਵੀ ਕਰਦੇ ਸੀ ਵੀ ਕਰਦੇ ਨੇ ਲਾਉਂਦੇ ਨੇ ਬੂਟੇ ਇਸ ਰਾਹ ਤੋਂ ਬਾਕੀ ਤੁਸੀਂ ਆਇਓ ਅਸੀਂ ਤੁਹਾਡਾ ਬੜਾ ਧੰਨਵਾਦ ਕਰਦੇ ਹਾਂ ਜਿਹੜੇ ਤੁਸੀਂ ਆ ਕੇ ਸਾਨੂੰ ਇੱਥੇ ਬੂਟੇ ਲਾਏ ਸਾਡੇ ਪਿੰਡ ਦੇ ਵਾਸਤੇ ਚੰਗਾ ਕੰਮ ਕੀਤਾ ਹਾਂਜੀ ਵਰਕ ਸਾਹਿਬ ਕੀ ਹਾਲ ਹੈ ਵਧੀਆ ਸਰ ਵਧੀਆ ਬਿਸਤਰਾ ਲੱਗਿਆ ਅੱਜ ਥੋੜੇ ਪਿੰਡ ਚੀਰਮੈਨ ਸਾਹਿਬ ਆਏ ਨੇ ਨਾਪੇ ਤੋਂ ਬੂਟੇ ਲੈ ਅਸੀਂ ਅਸੀਂ ਪਿੰਡ ਵੱਲੋਂ ਚੀਰਮੈਨ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਦਾ ਬਹੁਤ ਵੱਡਾ ਪਰਅਲ ਹੈ ਜੀ ਜਿਹੜਾ ਇੱਥੇ ਆ ਕੇ ਉਹਨਾਂ ਨੇ ਜੀ ਇਹ ਬੂਟਿਆਂ ਦਾ ਜੋ ਲਾਂ ਦਾ ਇਹਨਾਂ ਨੇ ਕਰਿਆ ਜੀ ਅਸੀਂ ਉਸ ਤੋਂ ਬਹੁਤ ਪ੍ਰਭਾਵਿਤ ਹਾਂ ਤੇ ਅਸੀਂ ਖੁਦ ਵੀ ਨਾਲ ਦੇ ਹੋ ਕੇ ਜੀ ਇਹ ਯੋਗਦਾਨ ਪਾਵਾਂਗੇ ਜੀ ਨੂੰ ਤੇ ਸਾਡੇ ਆਪਣੇ ਵੀ ਪਿੰਡ ਦੇ ਆਲੇ-ਦਾਲੇ ਕਾਫੀ ਦਰਖਤ ਲੱਗੇ ਹੋਣੇ ਨੇ ਜੀ ਹਾਂਜੀ ਹਾਂ ਮੈਂ ਦੇਖਿਆ ਤੁਹਾਡੇ ਘਰ ਮੂਰੇ ਵੀ ਬਹੁਤ ਰੱਖ ਲੱਗੇ ਹੋਏ ਹਾਂਜੀ ਹਾਂਜੀ ਅਸੀਂ ਖੁਦ ਤੁਸੀਂ ਨਹੀਂ ਵੱਡੇ ਖੇਤਾਂ ਦੇ ਨਹੀਂ ਜੀ ਅਸੀਂ ਛਾਂ ਕਰਕੇ ਵੀ ਕੁਝ ਜੀ ਤੇ ਕੁਝ ਆਕਸੀਜਨ ਕਰਕੇ ਵੀ ਥੋੜਾ ਜਿ ਰੱਖਣਾ ਪੈਂਦਾ ਹੈ ਅੱਜਕੱਲ ਕਹਿੰਦੇ ਨੇ ਅਗਲਾ ਵੀ ਖੇਤ ਦੇ ਨਾਂ ਨਾਲ ਪਹੀ ਤੋਂ ਵੜ ਦੋ ਬੂਟੇ ਤੁਸੀਂ ਲਾ ਕੇ ਨਹੀਂ ਕੀ ਚੱਕਰ ਨਹੀਂ ਜੀ ਉਹ ਤਾਂ ਦੇਖੋ ਆਪਣੀ ਆਪਣੀ ਸੋਚ ਫਰਕ ਹੈ ਨਹੀਂ ਨਹੀਂ ਦੇਖੋ ਸਾਰੇ ਦੇਖੋ ਜਿਹੜੇ ਕਿਸਾਨ ਹੀ ਕਿਸੇ ਦੇਲ ਨਹੀਂ ਕਰਦਾ ਵੱਡਣ ਤੇ ਕਈ ਵਾਰੀ ਮਜਬੂਰੀ ਹੋ ਜਾਂਦੀ ਹੈ ਕਈ ਵਾਰੀ ਕਿਸੇ ਦੀ ਪਰ ਤਕਰੀਬਨ ਹਰੇਕ ਜ਼ਿੰਮੇਦਾਰ ਜਿਹੜਾ ਉਹ ਸ਼ਮਾਦੀ ਬੂਟੇ ਲਾਉਂਦੇ ਇਹਦੇ ਵਿੱਚ ਹੱਕ ਚਾਜ ਹਾਂ ਜੀ ਠੀਕ ਹਾਂ ਜੀ ਧੰਨਵਾਦ ਜੀ ਜੀ ਵੈਗਰੇਵ ਜੀ ਦਾ ਖਾਲਸਾ ਜੀ ਵੈਗਰੇਵ ਜੀ ਕੀ ਫਤਹਿ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਚੇਅਰਮੈਨ ਸਾਹਿਬ ਦਾ ਜਿਨ੍ਹਾਂ ਕੀ ਬੂਟਿਆਂ ਦਾ ਪ੍ਰਬਾਲਾ ਸਾਡੇ ਪਿੰਡ ਵਿੱਚ ਆ ਕੇ ਵਧਾਇਆ ਤੇ ਇੱਥੇ ਬੋਲ ਅਸੀਂ ਆਪਣੇ ਘਰ ਦੇ ਆਲੇ ਦੁਆਲੇ ਤੇ ਅਸੀਂ ਆਪਣੇ ਖੇਤਾਂ ਵਿੱਚ ਬੜੇ ਸੋਹਣੇ ਬੂਟੇ ਲਗਾਏ ਹੋਏ ਨੇ ਅਸੀਂ ਅੱਗ ਤੋਂ ਵੀ ਬਚਾ ਕੇ ਰੱਖਦੇ ਹਾਂ ਹੋਰ ਵੀ ਸਾਡੇ ਨੇੜੇ-ਨੇੜੇ ਜਿਹੜੀਆਂ ਮੋਟਰਾਂ ਨੇ ਆਮ ਜ਼ਿਮੀਂਦਾਰ ਨੇ ਉਹ ਵੀ ਬੂਟਿਆਂ ਦਾ ਬੜਾ ਸ਼ੌਂਕ ਰੱਖਦੇ ਨੇ ਠੀਕ ਹੈ ਜੀ ਸਾਡੇ ਨਗਰ ਨੂੰ ਬਹੁਤ ਵਧੀਆ ਆਤ ਹੈ ਕਿ ਬੂਟੇ ਕੱਟਦੇ ਘੱਟ ਨੇ ਲਾਉਂਦੇ ਜ਼ਿਆਦਾ ਨੇ ਠੀਕ ਇਸ ਕਰਕੇ ਮੈਂ ਬਹੁਤ ਧੰਨਵਾਦ